ਬੋਲੋ ਭਾਈ।
ਜਰਸੀ ਵਹਿੜਾ, ਪਰਸੋਂ ਸੂਈ ਆ, ਨਾੜੂਆ ਨਾਲ ਆ, ਪਹਿਲਾ ਸੂਆ।
ਠੀਕ ਹੈ।
ਹੁਣ ਇਹਦੀ ਚਵਾਈ ਹੋਈ ਵੀ ਹੈ, ਚੋਈ ਵੀ ਹੈ ਹੁਣ ਇਹ। ਲੈ। 7-8 ਕਿਲੋ ਬੋਲਾ ਇਹਦੇ ਥੱਲੇ, 8 ਕਿਲੋ ਹੁਣ ਤਿਆਰ ਆ।
ਤਾਜੀ ਸੂਈ ਵੇ ਭਾਈ?
ਤਾਜੀ ਸੂਈ ਆ, ਪਰਸੋਂ ਸੂਈ ਆ, ਪਹਿਲਾ ਸੂਆ।
ਠੀਕ। ਰੇਟ ਕਿੰਨਾ ਜੀ?
ਰੇਟ ਇਹਦਾ 42,000। ਅੰਦਰ ਨੂੰ।
ਆ ਦੂਜੇ ਨੰਬਰ ਵਾਲੀ?
ਇਹ ਤੀਜਾ ਸੂਆ ਸੂਣੀ ਜੀ ਜਰਸੀ, ਵਧੀਆ ਕੱਦ ਕਾਠ ਵਾਲੀ ਵੱਡੀ ਜਰਸੀ ਹੈ। ਦੁੱਧ ਦਿੰਦੀ ਆ 17 ਕਿਲੋ, ਠੰਡੀ ਸੀਲ ਆ। ਹਜੇ ਤੇ 5 ਦਿਨ ਬਾਕੀ ਆ। ਤੀਜੇ ਸੂਏ ਸੂਣਾ ਨੇ, ਪੰਜਾਬ ਵਾਲੀ ਜਰਸੀ।
ਠੀਕ।
ਹਾਏ। ਹਾਏ। ਦੁੱਧ ਦਿੰਦੀ ਆ 17 ਕਿਲੋ, 16-17 ਕਿਲੋ। ਤੀਜੇ ਸੂਏ ਸੂਣੀ ਹੁਣ। ਰੇਟ ਇਹਦਾ 52,000 ਰੁਪਏ।
ਓਕੇ।